ਤੁਸੀਂ ਦਿਨਾਂ ਦੀ ਗੱਲ ਕਰਦੇ ਹੋ, ਇਹਨੂੰ ਸ- ਹੁਣ ਦਿੱਤੀ, ਇਹ ਸ਼ਾਮ ਤੱਕ ਸੈੱਲ ਬੰਦੇ ਨੂੰ ਇਨਕਰੀਜ਼ ਚਾਲੀ ਪੰਜਾਹ ਹਜ਼ਾਰ ਚੱਕ ਦਿੰਦਾ।
ਡਾਕਟਰ ਸਾਹਿਬ, ਇਹ ਕਿੱਦਾਂ ਪੋਸੀਬਲ ਆ? ਸਾਇੰਸ ਦੀ ਗੱਲ ਕਰੀਏ ਨਾ, ਤਾਂ ਸਾਇੰਸ ਦੇ ਵਿੱਚ ਕਿਹਾ ਜਾਂਦਾ ਕਿ ਪਹਿਲਾਂ ਇੰਨੇ ਦਿਨ ਦਾ ਕੋਰਸ ਹੋਏਗਾ ਜੀ, ਫੇਰ ਜਾ ਕੇ ਬੰਦਾ ਠੀਕ ਹੋਏਗਾ।
ਸਰ, ਕੋਰਸ ਦੇਖੋ ਹਰ ਇੱਕ ਚੀਜ਼ ਦੇ ਅਲੱਗ-ਅਲੱਗ ਹੁੰਦੇ ਨੇ। ਐਸੀ ਨਹੀਂ ਕਹਿੰਦੇ ਕਿ ਸੈੱਲ ਵੀ ਕੋਈ ਵੀ ਚੀਜ਼ ਦੇ ਵਿੱਚ ਕੋਰਸ ਨਹੀਂ ਹੁੰਦਾ। ਕੋਰਸ ਅਸੀਂ ਤਿੰਨ ਮਹੀਨੇ ਦੇ ਵੀ ਕਰਾਉਂਦੇ ਆ, ਉਹ ਅਲੱਗ-ਅਲੱਗ ਬਿਮਾਰੀਆਂ ਤੇ ਹੋਇਆ ਜਾਂਦਾ। ਕੋਈ ਲੰਬੀ ਡਿਸੀਜ਼ ਹੋ ਗਈ ਨਾ, ਉਹਦੇ ਵਿੱਚ ਤਿੰਨ ਮਹੀਨੇ ਦਾ ਕੋਰਸ ਹੁੰਦਾ ਹੈ।
ਜੀ।
ਪਰ ਸੈੱਲ ਦਾ ਜ- ਸਾਡੇ ਅਕਿਊਟ ਪ੍ਰੋਬਲਮ, ਅਕਿਊਟ ਪ੍ਰੋਬਲਮ ਦੇ ਵਿੱਚ ਜਿਹੜੀ ਹੁਣੇ ਹੋਈ ਆ, ਉਹਨੂੰ ਅਸੀਂ ਹੁਣੇ ਠੀਕ ਕਰ ਸਕਦੇ ਆ।
ਚੰਦ ਘੰਟਿਆਂ ਦੇ ਵਿੱਚ ਜੀ।
ਦਿਨਾਂ 'ਚ ਹੋ ਸਕਦੀ ਆ, ਘੰਟਿਆਂ 'ਚ ਹੋ ਸਕਦੀ ਆ। ਜਿਹੜੀ ਕ੍ਰੋਨਿਕ ਪ੍ਰੋਬਲਮ ਆ ਜਾਂਦੀ ਆ ਨਾ, ਕ੍ਰੋਨਿਕ ਦੇ ਵਿੱਚ ਅਸੀਂ ਨੱਬੇ ਦਿਨ ਦਾ ਕੋਰਸ ਕਰਾਉਂਦੇ ਆ। ਪਰ ਸੈੱਲਾਂ ਦੇ ਵਿੱਚ ਦੋ ਪਰਸੈਂਟ ਬੰਦੇ ਹੁੰਦੇ ਨੇ ਜਿਹੜੀ ਕ੍ਰੋਨਿਕ, ਜਿਹਨੂੰ ਅਸੀਂ ਦੋ ਤਿੰਨ ਮਹੀਨੇ ਦਾ ਕੋਰਸ ਕਰਾਉਣਾ ਇਹਦੇ ਨਾਲ ਕ੍ਰੋਨਿਕ 'ਚ। ਜਿਹੜੀ ਅਕਿਊਟ ਪ੍ਰੋਬਲਮ ਆ, ਨਵੀਂ ਪ੍ਰੋਬਲਮ ਆ, ਉਹਨੂੰ ਅਸੀਂ ਇੱਕ ਡੱਬੀ ਨਾਲ ਦੋ ਡੱਬੀਆਂ। ਜਦੋਂ ਅਸੀਂ ਟਾਈਫਾਇਡ, ਜਿਹਨੂੰ ਟਾਈਫਾਇਡ ਆ ਗਿਆ, ਉਹਨੂੰ ਇੱਕ ਡੱਬੀ ਦੇ ਨਾਲ ਅਸੀਂ ਦੋ ਦੇਣੇ ਆ।
ਜੀ। ਹੂੰ
ਇਹ ਪੂਰਾ ਕੋਰਸ ਹੋ ਗਿਆ, ਦੁਬਾਰਾ ਲੋੜ ਨਹੀਂ ਪੈਂਦੀ।